ਬਹੁਤ ਕਮਾਲ ਲੱਗੀ।
ਕਿੰਨਾ ਨੰਬਰ ਦੋਗੇ?
ਮੈਂ ਤਾਂ ਦਸ ਚੋਂ ਨੌਂ ਨੰਬਰ ਦਵਾਂਗਾ।
ਬਹੁਤ ਵਧੀਆ ਲੱਗੀ ਆ, ਦੂਜੀਆਂ ਫਿਲਮਾਂ ਨਾਲੋਂ ਹਟ ਕੇ ਆ, ਮੈਸੇਜ ਆ ਬੜਾ ਵਧੀਆ।
ਇਹੋ ਜਿਹੇ ਟੌਪਿਕਸ ਦੇ ਉੱਤੇ ਜਿਹੜਾ ਮੈਸੇਜ ਦਿੰਦੇ ਨੇ ਆਡੀਅੰਸ ਨੂੰ, ਸਿਨੇਮਾ ਘਰਾਂ ਦੇ ਵਿੱਚ ਜਾ ਕੇ ਉਹ ਫਿਲਮਾਂ ਨੂੰ ਜ਼ਰੂਰ ਦੇਖਣਾ ਚਾਹੀਦਾ।
ਅੱਜ ਅਸੀਂ ਜਿਸ ਦਿਨ ਦਾ ਇੰਤਜ਼ਾਰ ਕਰ ਰਹੇ ਸੀ, ਉਹ ਦਿਨ ਹੈਗਾ। ਅੱਜ ਫਿਲਮ ਦਾ ਪ੍ਰੀਮੀਅਰ ਆ ਤੇ ਅਸੀਂ ਲੋਕਾਂ ਦੇ ਸਾਹਮਣੇ, ਦਰਸ਼ਕਾਂ ਦੇ ਸਾਹਮਣੇ ਫਿਲਮ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਜੋ ਮਿਹਨਤ ਅਸੀਂ ਕੀਤੀ ਹੈ ਉਹ ਸਫਲ ਹੋਊਗੀ, ਲੋਕਾਂ ਦੇ ਦਿਲਾਂ 'ਚ ਅਸੀਂ ਜਗ੍ਹਾ ਬਣਾ ਸਕਾਂਗੇ ਆਪਣੀ ਫਿਲਮ ਰਾਹੀਂ। ਤੇ ਸਤਿ ਸ਼੍ਰੀ ਅਕਾਲ ਜੀ। ਸਾਡੇ ਪ੍ਰੋਡਿਊਸਰ ਸਾਹਿਬ ਗਿੱਲ ਸਾਹਿਬ ਤੇ ਸਾਡੇ ਡਾਇਰੈਕਟਰ ਸਾਹਿਬ ਚੰਦਰ ਕੰਬੋਜ ਜੀ, ਰਾਈਟਰ ਵੀ ਨੇ ਫਿਲਮ ਦੇ, ਸ਼ਰਨ ਕੌਰ ਫਿਲਮ ਦੇ ਵਿੱਚ ਲੀਡ ਭੂਮਿਕਾ ਨਿਭਾ ਰਹੇ ਨੇ ਤੇ ਰਜਿੰਦਰ ਜੀ। ਹਾਂਜੀ, ਕਿੱਦਾਂ ਜੀ? ਵਿਕਾਸ ਜੀ, ਇਹ ਵੀ ਸਾਡੇ ਕੋ ਪ੍ਰੋਡਿਊਸਰ ਜੀ ਨੇ। ਤੇ ਉਮੀਦ ਕਰਦੇ ਹਾਂ ਕਿ ਫਿਲਮ ਪਸੰਦ ਆਊਗੀ ਸਾਰਿਆਂ ਨੂੰ ਔਰ ਵਧੀਆ ਸਕ੍ਰਿਪਟ ਹੈ, ਵਧੀਆ ਕਹਾਣੀ ਹੈ, ਵਧੀਆ ਕਿਰਦਾਰ ਨੇ। ਬਸ ਅਸੀਂ ਤਾਂ ਤਾਂ ਇਸ ਵੇਲੇ ਫਿੰਗਰਸ ਕ੍ਰਾਸ ਨੇ ਸਾਡੀਆਂ, ਉਮੀਦ ਕਰਦੇ ਹਾਂ ਚੰਗੇ ਨਤੀਜੇ ਆਉਣਗੇ।
ਯਾ, ਮੈਂ ਬਹੁਤ ਖੁਸ਼ ਹਾਂ because ਮੈਨੂੰ ਕਾਫੀ ਟ੍ਰੇਲਰ ਨੂੰ ਕਾਫੀ ਜ਼ਿਆਦਾ ਆਡੀਅੰਸ ਨੇ ਪਿਆਰ ਦਿੱਤਾ ਔਰ ਮੈਨੂੰ ਐਡਵਾਂਸ ਬੁਕਿੰਗਸ ਦੇ ਵੀ ਮੈਸੇजेस ਆ ਚੁੱਕੇ ਆ। ਸੋ ਮੇਰੇ ਲਈ ਬਹੁਤ ਸਪੈਸ਼ਲ ਹੈ because first time ਮੈਂ ਕਾਮੇਡੀ ਕਰ ਰਹੀ ਹਾਂ ਔਰ ਫਸਟ ਟਾਈਮ ਮੈਂ ਲਹਿੰਦੇ ਪੰਜਾਬੀ ਆਰਟਿਸਟਾਂ ਨਾਲ ਕੰਮ ਕਰ ਰਹੀ ਹਾਂ। ਇੱਕ ਬਹੁਤ ਵਧੀਆ ਇਮੋਸ਼ਨਲ, ਇੱਕ ਬਹੁਤ ਵਧੀਆ ਲਹਿੰਦੇ ਔਰ ਚੜ੍ਹਦੇ ਪੰਜਾਬ ਦੇ ਇੱਕ ਰਿਸ਼ਤੇ ਦੇ ਉੱਤੇ ਅਸੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਨੂੰ ਪੱਕਾ ਸ਼ੋਰ ਹੈ ਕਿ ਆਡੀਅੰਸ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ।
कैसी लगी मूवी?
अच्छी थी, बहुत अच्छी।
क्या सीखने को मिला, क्या मैसेज?
मतलब कुछ भी हो जाए लेकिन अपने फ्रेंड्स का साथ नहीं छोड़ना चाहिए और I wish Pakistan और इंडिया की लड़ाई जल्दी ख़त्म हो जाए।
कितने नंबर दोगे movie?
Four point five out of five.
ਬਹੁਤ ਕਮਾਲ ਲੱਗੀ।
ਕਿੰਨਾ ਨੰਬਰ ਦੋਗੇ ਮੂਵੀ?
ਮੈਂ ਤਾਂ ਦਸ ਚੋਂ ਨੌਂ ਨੰਬਰ ਦਵਾਂਗਾ।
ਜਿਵੇਂ ਕਿ ਕਾਮੇਡੀ ਦੇ ਨਾਲ ਰਿਲੇਟ ਕੀਤਾ ਗਿਆ ਸੀ ਇਸ ਮੂਵੀ ਨੂੰ, ਐਕਚੁਅਲ ਦੇ ਵਿੱਚ ਇਹ 'ਚ ਬਹੁਤ ਕੁਝ ਸੀਗਾ। ਸਭ ਤੋਂ ਵਧੀਆ ਤੁਹਾਨੂੰ ਚੀਜ਼ ਕੀ ਲੱਗੀ ਮੂਵੀ?
ਇਹਦੇ ਸਾਰਾ ਕੁਝ ਹੀ ਸੀ ਐਕਚੁਅਲੀ। ਜਿਹੜਾ ਐਂਡ ਦੇ ਵਿੱਚ ਡਰਾਮਾ, ਡਰਾਮੇ ਵਾਲੇ ਨੇ ਡਰਾਮਾ ਕੀਤਾ ਨਾ, ਉਹ ਬੜਾ ਕਮਾਲ ਸੀ।
ਸਭ ਤੋਂ ਵਧੀਆ ਸੀਨ ਤੁਹਾਨੂੰ ਕਿਹੜਾ ਲੱਗਿਆ?
ਇਹ ਡਰਾਮੇ ਵਾਲਾ ਪੋਰਸ਼ਨ ਹੀ ਲੱਗਿਆ। ਮੈਂ ਬਹੁਤ ਇਮੋਸ਼ਨਲ ਹੋ ਗਈ ਸੀ, ਮੈਂ ਕਿ ਮੇਰੇ ਨਾਲ ਦੇ ਸਾਰੇ ਕਾਫੀ ਇਮੋਸ਼ਨਲ ਪੋਰਸ਼ਨ ਸੀ।
ਕਿਵੇਂ ਦੀ ਲੱਗੀ ਹਰੀਸ਼ ਵਰਮਾ ਦੀ ਐਕਟਿੰਗ?
ਉਹ ਤੇ ਕਮਾਲ ਹੈ ਹੀ ਹੈ ਨਾ, ਸਾਰਿਆਂ ਦੀ ਅੱਛੀ ਸੀ।
ਕਿਵੇਂ ਦੀ ਲੱਗੀ ਹੈ ਮੂਵੀ?
ਬਹੁਤ ਵਧੀਆ ਲੱਗੀ, ਬਹੁਤ ਵਧੀਆ ਲੱਗੀ ਆ। ਦੂਜੀਆਂ ਫਿਲਮਾਂ ਨਾਲੋਂ ਹਟ ਕੇ ਆ, ਮੈਸੇਜ ਆ ਬੜਾ ਵਧੀਆ, ਆਪਸੀ ਪਿਆਰ ਤੇ ਭਾਈਚਾਰਾ ਵਾ ਜਿਹੜਾ ਬਹੁਤ ਜ਼ਰੂਰੀ।
ਜਿਵੇਂ ਕਿ ਜੀ, ਜਿਵੇਂ ਕਿ ਦੇਖਿਆ ਜਾਵੇ ਪੰਜਾਬੀ ਮੂਵੀਜ਼ ਨੂੰ ਹਮੇਸ਼ਾ ਕਾਮੇਡੀ ਦੇ ਨਾਲ ਜੋੜ ਕੇ ਦੇਖਿਆ ਜਾਂਦਾ, ਮਤਲਬ ਇਹ ਫੁੱਲ ਪੈਕੇਜ ਸੀਗਾ ਮੂਵੀ ਦੇ ਵਿੱਚ।
ਬਿਲਕੁਲ ਜੀ ਬਿਲਕੁਲ। ਮਤਲਬ ਇਹ ਆ ਕਿ ਸਭ ਤੋਂ ਵਧੀਆ ਗੱਲ ਤੇ ਇਹੀ ਆ ਕਿ ਆਪਸੀ ਪਿਆਰ ਜਿਹੜਾ ਉਹ ਵਧਣਾ ਚਾਹੀਦਾ।
ਉਹਦੇ ਵਾਸਤੇ ਬਹੁਤ ਵੱਡੀ ਗੱਲ ਆ। ਇਹੋ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਔਰ ਦਰਸ਼ਕਾਂ ਨੂੰ ਚਾਹੀਦਾ ਕਿ ਇਹੋ ਜਿਹੀਆਂ ਫਿਲਮਾਂ ਦੀ ਸਪੋਰਟ ਕਰਨ ਵੱਧ ਤੋਂ ਵੱਧ।
ਕਿੰਨੇ ਨੰਬਰ ਦੋਗੇ ਮੂਵੀ?
ਤੇ ਨੰਬਰ ਜੇ ਪੰਜ ਹੈ ਤੇ ਪੰਜਾਂ 'ਚੋਂ ਪੰਜ ਹੀ, ਦਸ ਹੈ ਤੇ ਦਸਾਂ 'ਚੋਂ ਦਸ।
ਸਾਡੇ ਨਾਲ ਇਸ ਵਕਤ ਇਸ ਮੂਵੀ ਦੇ ਛੋਟੇ ਸਟਾਰ ਕਾਸਟ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮਤਲਬ ਖੁਸ਼ੀ ਹੈ ਐਂਡ ਕੰਗ੍ਰੈਚੁਲੇਸ਼ਨਸ ਹੈ।
Thank you ਜੀ।
ਬਹੁਤ ਵਧੀਆ ਐਕਟਿੰਗ ਕੀਤੀ ਹੈ, ਕਿੰਨਾ ਕੁ ਔਖਾ ਰਿਹਾ ਸੀਗਾ?
ਔਖਾ ਨਹੀਂ ਸੀਗਾ, ਮਤਲਬ ਬਹੁਤ ਵਧੀਆ ਲੱਗ ਰਿਹਾ ਸੀਗਾ ਐਕਟਿੰਗ ਕਰਕੇ ਅਤੇ ਥੀਏਟਰ 'ਚ ਆਪਣੇ ਆਪ ਨੂੰ ਦੇਖ ਕੇ।
ਹੂੰ। ਅੱਛਾ, ਫਰੈਂਡਸ ਨੇ ਕੀ ਕਿਹਾ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਮੁੰਡਾ ਫਿਲਮ ਦੇ ਵਿੱਚ ਹੈ, ਕੀ ਕੁਝ ਫਰੈਂਡਸ ਨੇ ਕਿਹਾ?
ਫਰੈਂਡਸ ਕਹਿੰਦੇ ਸੀ ਬਹੁਤ ਵਧੀਆ ਤੇ ਮੈਂ ਪਹਿਲਾਂ ਵੀ ਮੂਵੀਜ਼ 'ਚ ਆਇਆ ਹੋਇਆ, ਤਾਂ ਉਹਨਾਂ ਨੂੰ ਪਤਾ ਹੈ ਕਿ ਮੈਂ ਮੂਵੀ 'ਚ ਆਉਂਦਾ ਸਰ ਟੀਚਰ ਸਕੂਲ 'ਚ।
ਹੂੰ।
ਹਾਂਜੀ।
ਅੱਛਾ, ਕਿੰਨਾ ਕੁ ਔਖਾ ਰਿਹਾ ਰੋਲ ਨੂੰ ਪਲੇ ਕਰਨਾ?
ਔਖਾ ਨਹੀਂ ਸੀ, ਮਤਲਬ ਸੌਖਾ ਹੀ ਸੀਗਾ ਰੋਲ ਹੀ।
ਕਿੰਨੀ ਕੁ ਪ੍ਰੈਕਟਿਸ ਕੀਤੀ ਸੀ ਮਤਲਬ ਡਾਇਲੌਗਸ ਦੀ?
ਡਾਇਲੋਗਸ ਸੀ, ਮਤਲਬ ਪਹਿਲਾਂ ਇੱਕ ਦੋ ਦਿਨ ਪਹਿਲਾਂ ਡਾਇਲੋਗਸ ਮਿਲੇ ਸੀ, ਉਹਦੇ ਪ੍ਰੈਕਟਿਸ ਕੀਤੀ ਸੀਗੀ ਪਹਿਲਾਂ।
ਹੂੰ।
ਹਾਂਜੀ।
ਅੱਛਾ, ਪੜ੍ਹਾਈ ਦੇ ਨਾਲ ਕਿਵੇਂ ਮੈਨੇਜ ਕਰ ਲੈਂਦੇ ਹੋ ਐਕਟਿੰਗ ਵੀ ਤੇ ਪੜ੍ਹਾਈ ਵੀ?
ਪੜ੍ਹਾਈ ਮਤਲਬ ਕਈ ਵਾਰ ਜਿਵੇਂ ਮੈਨੂੰ ਪਹਿਲਾਂ ਸੀਰੀਅਲ ਮਿਲਿਆ ਹੋਇਆ ਸੀ ਅਤੇ ਉੱਥੇ ਕਈ ਵਾਰ ਰਾਤ ਵਗੈਰਾ ਨੂੰ ਫਿਰ।
ਹੂੰ।
ਹਾਂਜੀ।
ਅੱਛਾ, ਜਦੋਂ ਮੰਮਾ ਪਾਪਾ ਨੇ ਦੇਖੀ ਫਿਲਮ ਤੇ ਕੀ ਕਹਿੰਦੇ ਹੋ?
ਬਹੁਤ ਵਧੀਆ ਲੱਗਦਾ ਜੀ ਜਦੋਂ ਥੀਏਟਰ 'ਚ ਦੇਖਦੇ ਹਾਂ ਆਪਣੇ ਆਪ ਨੂੰ।
ਹੂੰ। ਅੱਛਾ, ਅ, ਜਿਹੜੇ ਤੁਹਾਡੇ ਵਰਗੇ ਬੱਚੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਵੇਂ ਆਪਣੇ ਆਪ ਨੂੰ ਗਰੋ ਕਰਨਾ ਹੈ?
ਆਪਣੇ ਆਪ ਨੂੰ ਗਰੋ ਕਰਨ, ਉਹ ਵੀ ਆਪਣੇ ਮਤਲਬ ਜਿਹੜੀ ਆਪਣੀ ਕੁਆਲਿਟੀਜ਼ ਹੈ ਉਹ ਇੰਪਰੂਵ ਕਰਨ, ਜਿਹੜਾ ਟਾਈਮ ਹੈ ਉਹ ਵੇਸਟ ਨਾ ਕਰਕੇ, ਫੋਨ 'ਤੇ ਨਾ ਵੇਸਟ ਕਰਕੇ ਪ੍ਰੈਕਟਿਸ ਕਰਨ।
ਮੈਂ ਟੂ ਬੀ ਓਨੈਸਟ ਮੈਂ ਐਕਸਪੈਕਟ ਕਰ ਰਿਹਾ ਸੀ ਕਿ ਇਕੱਲੀ ਕਾਮੇਡੀ ਫਿਲਮ ਹੋਣੀ ਹੈ, ਹਾਸਾ ਖੇਡਾ ਕਰਕੇ ਅਸੀਂ ਆਪਣੇ ਘਰਾਂ ਨੂੰ ਤੁਰ ਜਾਣਾ, ਲੇਕਿਨ ਇੱਕ ਇੰਟਰਵੈਲ ਤੋਂ ਬਾਅਦ ਇੱਕ ਫਿਲਮ ਨੇ ਟਰਨ ਲਿਆ, ਹੈ ਨਾ, ਉਹ ਇੱਕ ਸੀਰੀਅਸ ਵੱਲ ਨੂੰ ਹੋ ਗਈ ਤੇ ਜਿਹੜਾ ਅਸੀਂ ਬਿਲਕੁਲ ਐਕਸਪੈਕਟ ਨਹੀਂ ਕਰ ਰਹੇ ਸੀ।
ਹੂੰ। ਹੂੰ। ਟਰਨ ਲਿਆ, ਬਿਲਕੁਲ।
ਮੈਨੂੰ ਲੱਗਦਾ ਆਡੀਅੰਸ ਵਾਸਤੇ ਵੀ ਇੱਕ ਸਰਪ੍ਰਾਈਜ਼ ਫੈਕਟਰ ਹੈ। ਹੁਣ ਨਾਟ ਸੋ ਸਰਪ੍ਰਾਈਜ਼ ਆ, ਹੁਣ ਸਾਰਿਆਂ ਨੇ ਖੋਲ੍ਹ ਹੀ ਦੇਣੀ ਹੈ ਗੱਲ ਕਿ ਹੁਣ ਇੱਕ ਸੀਰੀਅਸ ਮੂਵੀ ਵੀ ਹੈਗੀ ਹੈ, but it is mandatory for the audience.
ਹੂੰ। ਹੂੰ।
ਜਿਵੇਂ ਅਸੀਂ ਮੈਂ ਵੀ ਗਿਆ ਸੀਗਾ, ਸਾਡੀ ਫਿਲਮ ਜੱਟਾ ਡੋਲੀ ਨਾਲ ਪਿੱਛੇ ਗਈ ਸੀ, ਉਹਦੇ ਵਾਸਤੇ ਵੀ ਮੈਂ ਗੱਲ ਕਹੀ ਸੀਗੀ ਕਿ ਇਹੋ ਜਿਹੇ ਟੌਪਿਕਸ ਦੇ ਉੱਤੇ ਜਿਹਦਾ ਮੈਸੇਜ ਦਿੰਦੇ ਨੇ, ਆਡੀਅੰਸ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਉਹ ਫਿਲਮਾਂ ਨੂੰ ਜ਼ਰੂਰ ਦੇਖਣਾ ਚਾਹੀਦਾ।
ਹੂੰ। ਹੂੰ। ਬਿਲਕੁਲ, ਬਿਲਕੁਲ।
ਮੈਂ ਉਸ ਟਾਈਮ ਵੀ ਕਿਹਾ ਸੀਗਾ ਕਿ ਸਾਡੀ ਫਿਲਮ ਤੇ ਮੈਸੇਜ ਤੇ ਹੈ ਹੀ ਹੈ, ਹੋਰ ਵੀ ਜਿਹੜੀਆਂ ਫਿਲਮਾਂ ਆਉਣ ਜਿਹੜਾ ਮੈਸੇਜ ਦਿੰਦੀਆਂ ਨੇ ਉਹ ਪੰਜਾਬ ਫਿਲਮ ਇੰਡਸਟਰੀ ਦੀ ਗਰੋਥ ਲਈ ਵੀ ਵਧੀਆ ਹੈ ਤੇ ਸਾਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਲਮ ਦੇਖਣੀ ਚਾਹੀਦੀ ਹੈ।
ਹੂੰ। ਬਿਲਕੁਲ।
ਮੇਰੇ ਹਿਸਾਬ ਨਾਲ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਮੈਂ ਚਾਹੁੰਦਾ ਇਸ ਫਿਲਮ ਨੂੰ ਵੀ ਜਿਹੜੀ ਆਈ ਹੈ ਡਰਾਮੇ ਵਾਲੀ, ਇਹਨੂੰ ਵੀ ਆਡੀਅੰਸ ਜਿਹੜੀ ਆ ਉਹ ਰੱਜ ਕੇ ਪਿਆਰ ਦੇਵੇ, ਹੈ ਨਾ, ਤਾਂ ਕਿ ਇੰਡਸਟਰੀ ਵੀ ਗਰੋ ਕਰੇ।
ਹੂੰ। ਜਿਵੇਂ ਕਿ ਤੁਸੀਂ ਵੀ ਕਿਹਾ ਕਿ ਜਦੋਂ ਡਰਾਮੇ ਵਾਲਾ ਦਾ ਆਪਾਂ ਨਾਮ ਸੁਣਦੇ ਹਾਂ ਤਾਂ ਇੱਕ ਡਰਾਮਾ, ਇੱਕ ਕਾਮੇਡੀ ਯਾਦ ਆਉਂਦੀ ਹੈ, ਬਟ ਇੱਕ ਮੈਸੇਜ ਬਹੁਤ ਵਧੀਆ, ਜਿਹੜੀ ਪਾਰਟੀਸ਼ਨ ਦੇ ਬਾਰੇ ਗੱਲ ਕੀਤੀ ਗਈ ਹੈ, ਖੂਨ ਤਾਂ ਇੱਕ ਹੀ ਹੈ ਨਾ, ਤੇ ਇਹਨੂੰ ਬਹੁਤ ਵਧੀਆ ਮੈਸੇਜ ਲੱਗਿਆ ਹੈ। ਤੇ ਸਭ ਤੋਂ ਬੈਸਟ ਸੀਨ ਤੇ ਹਰੀਸ਼ ਵਰਮਾ ਦੀ ਐਕਟਿੰਗ ਕਿਹੋ ਜਿਹੀ ਲੱਗੀ?
ਜੀ ਉਹਨੇ ਸਭ ਤੋਂ ਵਧੀਆ ਜਿਹੜਾ ਸੀਨ ਮੈਨੂੰ ਲੱਗਾ ਨਾ, ਦੇਖੋ ਸਾਰਿਆਂ ਨੂੰ ਪਤਾ ਹੈ ਸਾਰੇ ਹੈਗੇ ਤਾਂ ਇਨਸਾਨ ਹੀ ਹੈ, ਸਾਰਿਆਂ ਦਾ ਲਹੂ ਜਿਹੜਾ ਲਾਲ ਹੀ ਹੈ।
ਹੂੰ। ਬਿਲਕੁਲ। ਹੂੰ।
ਉਹਦੇ ਵਿੱਚ ਅਸੀਂ ਪਤਾ ਨਹੀਂ ਕਿਵੇਂ ਵੰਡ ਕਰ ਲੈਂਦੇ ਹਾਂ ਕਿ ਯਾਰ ਉੱਧਰਲਾ ਉੱਧਰਲਾ ਉੱਧਰਲਾ। ਹਾਂ ਠੀਕ ਹੈ, ਸਾਡੀ ਬਣਤਰ ਥੋੜ੍ਹੀ ਜਿਹੀ ਅਲੱਗ ਹੁੰਦੀ ਹੈ, ਲੇਕਿਨ ਉਹ 'ਚ ਇੱਕ ਸੀਨ ਹੈਗਾ ਜਦੋਂ ਦੋ ਯਾਰ ਦੋਸਤ ਹੁੰਦੇ, ਦੋ ਹਾਣੀ ਹੈਗੇ, ਉਹਨਾਂ ਦਾ ਬਲੱਡ ਜਿਹੜਾ ਉਹ ਇੱਦਾਂ ਜੁਆਇਨ ਕਰਕੇ ਇਕੱਠਾ ਹੋ ਜਾਂਦਾ ਤੇ ਉਹ ਇੱਕ ਕ੍ਰੀਏਟ ਜੋ ਕੀਤਾ, ਇੱਕ ਮੈਨੂੰ ਲੱਗਦਾ ਡਾਇਰੈਕਟਰ ਦੀ ਜਿਹੜੀ ਸੋਚ ਹੈ ਕਿ ਮੈਂ ਲਹੂ ਨੂੰ ਇੱਦਾਂ ਦਿਖਾਉਣਾ।
ਹੂੰ। ਹੂੰ। ਬਿਲਕੁਲ, ਬਿਲਕੁਲ, ਹਾਂ। ਹੂੰ।
I really like that part, ਮੇਰਾ ਫੇਵਰੇਟ ਪਾਰਟ ਉਹੀ ਹੈ ਫਿਲਮ ਦਾ।
ਹੂੰ।
ਦੂਜੀ ਗੱਲ ਹੈ ਕਿ ਹਰੀਸ਼ ਹਰੀਸ਼ ਭਾਈ ਤੇ ਦੇਖੋ ਤੁਹਾਨੂੰ ਪਤਾ ਹੀ ਹੈ ਬਹੁਤ ਬਾਕ ਬਾਕਮਾਲ ਐਕਟਰ ਨੇ ਉਹ, ਉਹਨਾਂ ਦਾ ਜਿਹੜਾ ਉਹ ਓਲਡ ਏਜ ਵਾਲਾ ਪਾਰਟ ਹੈ ਨਾ, ਉਹਨਾਂ ਬਹੁਤ ਵਧੀਆ ਪਕੜਿਆ।
ਹੂੰ। ਹੂੰ।
ਮੈਨੂੰ ਲੱਗਦਾ ਉਹਨਾਂ ਦੀ ਜਿਹੜੀ ਬਾਡੀ ਲੈਂਗੁਏਜ ਵੀ ਸੀ ਨਾ, that was very nice.
ਹੂੰ ਅੱਛਾ, ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬੀ ਇੰਡਸਟਰੀ ਨੂੰ ਇਹੋ ਜਿਹੀਆਂ ਫਿਲਮਾਂ ਦੀ ਹੋਰ ਜ਼ਰੂਰਤ ਹੈਗੀ ਹੈ?
ਜੀ, ਮੈਂ ਮੈਂ ਤਾਂ ਇਹਦੇ ਲਈ ਗੱਲ ਮੰਨਦਾ ਹਾਂ ਕਿ ਅਗਰ ਹੁਣ ਵੀ ਅਗਰ ਪੰਜਾਬ ਫਿਲਮ ਇੰਡਸਟਰੀ ਨੂੰ ਮੰਨਿਆ ਜਾਂਦਾ, ਕਹਿੰਦਾ ਯਾਰ ਆਪਕੀ ਕਾਮੇਡੀ ਫਿਲਮें ਬਹੁਤ ਬੜੀਆ ਹੋਤੀ हैं।
ਬਿਲ ਬਿਲਕੁਲ।
ਅਸੀਂ ਇਕੱਲੇ ਹਾਸਿਆਂ ਦੇ ਪਾਤਰ ਥੋੜ੍ਹੀ ਹੈਗੇ ਹਾਂ।
ਹੂੰ
ਸਾਨੂੰ ਇਤਿਹਾਸ ਦੇ ਵਿੱਚੋਂ ਸਾਨੂੰ ਸੇਧ ਦੇਣ ਵਾਲੀਆਂ, ਸਾਨੂੰ ਮੈਸੇਜ ਦੇਣ ਵਾਲੀਆਂ ਫਿਲਮਾਂ ਬਣਾਉਣੀ ਚਾਹੀਦੀਆਂ।
ਹੂੰ
ਇਹ ਫਿਲਮ ਵੀ ਉੱਦਾਂ ਦੀ ਹੈ।
ਹੂੰ
ਸੋ ਮੈਨੂੰ ਲੱਗਦਾ ਇਹਦਾ ਕੰਸੈਪਟ, ਇਹਦਾ ਜਿਹੜਾ ਟੌਪਿਕ ਹੈ, ਉਹ ਮੈਨੂੰ ਅੱਛਾ ਲੱਗਿਆ ਬਹੁਤ।
ਹੂੰ
ਬਾਕੀ ਅਸੀਂ ਗੱਲ ਕਰੀਏ ਕਿ ਜੇਕਰ ਐਗਜ਼ੀਕਿਊਸ਼ਨ ਦੇ ਵਿੱਚ ਇਹ ਕਮੀ ਕੱਢਣ ਬਹਿਣੀ ਬਹਿਣਾ ਹੀ ਆਪਾਂ, ਤੇ ਫਿਰ ਤਾਂ ਅਸੀਂ ਹਾਲੀਵੁੱਡ 'ਚ ਵੀ ਕਮੀਆਂ ਕੱਢ ਸਕਦੇ ਹਾਂ, ਹੈ ਨਾ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਲੇਕਿਨ ਡੈਫੀਨੇਟਲੀ ਯੈਸ, ਕੁਛ ਚੀਜ਼ਾਂ ਇੱਧਰ ਉੱਧਰ, ਕੁਛ ਉੱਨੀ ਇੱਕੀ ਹੁੰਦਾ ਹੀ ਹੈ, ਫਿਰ ਉਹ ਸਾਰਿਆਂ 'ਚ ਹੁੰਦਾ।
ਹੂੰ
ਲੇਕਿਨ ਮੈਂ ਜ਼ਰੂਰ ਸਾਰਿਆਂ ਨੂੰ ਇੱਕ ਰਿਕੁਐਸਟ ਕਰਦਾ, ਤੁਸੀਂ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਫਿਲਮ ਦੇਖਣ ਜਾਓ। ਜਿੱਦਾਂ ਤੁਸੀਂ ਪਿਆਰ ਆਪਣੀ ਸਾਡੀ ਜੱਟਾ ਡੋਲੀ ਨਾਲ ਨੂੰ ਦਿੱਤਾ, ਉਸ ਤੋਂ ਵੱਧ ਪਿਆਰ ਤੁਸੀਂ ਡਰਾਮੇ ਵਾਲਿਆਂ ਨੂੰ ਦਿਓ। ਇਹ ਤੋਂ ਬਾਅਦ ਕੋਈ ਇੱਦਾਂ ਦੀ ਹੋਰ ਫਿਲਮ ਆਏ, ਉਹਨੂੰ ਉਸ ਤੋਂ ਵੱਧ ਪਿਆਰ ਦਿਓ।
ਹੂੰ
ਹੁੰਗਾਰਾ ਇੱਦਾਂ ਦਾ ਦਿਓ ਕਿ ਜਿਹੜੇ ਪ੍ਰੋਡਿਊਸਰ ਨੇ, ਜਿਹੜੇ ਇੱਦਾਂ ਦੇ ਜਿਹੜੇ ਕੰਟੈਂਟ ਲਿਖਦੇ ਨੇ, ਉਹਨਾਂ ਨੂੰ ਇੱਕ ਇੱਕ ਜਿਹੜਾ ਇੱਕ ਹੋਰ ਮੋਟੀਵੇਸ਼ਨ ਮਿਲੇ ਕਿ ਅਸੀਂ ਇੱਦਾਂ ਦੀ ਚੀਜ਼ਾਂ ਲੈ ਕੇ ਆਈਏ।
ਬਿਲਕੁਲ, ਬੂਸਟ ਅਪ ਮਿਲੇ, ਬਿਲਕੁਲ ਬਿਲਕੁਲ ਬਿਲਕੁਲ।
ਇੰਡਸਟਰੀ ਤਾਂ ਹੀ ਗਰੋ ਕਰੂਗੀ ਨਾ।
ਅੱਛਾ, ਐਟ ਲਾਸਟ ਮੇਰਾ ਸਵਾਲ ਇਹੀ ਹੈ ਕਿ ਇੱਕ ਐਕਟਰ ਬਣ ਕੇ ਨਹੀਂ, ਇੱਕ ਬਤੌਰ ਦਰਸ਼ਕ ਦੇ ਤੌਰ ਤੇ ਕੀ ਕਹੋਗੇ ਸਾਡੇ ਦਰਸ਼ਕਾਂ ਨੂੰ ਮੂਵੀ ਦੇ?
ਜੀ, ਮੈਂ ਸਾਰੇ ਇਹਨਾਂ ਨੂੰ ਰਿਕੁਐਸਟ ਕਰਦਾ, ਕਿਸੇ ਵੀ ਇੰਡਸਟਰੀ ਨੂੰ ਗਰੋ ਕਰਨ ਲਈ ਇਹ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰੀ ਚੀਜ਼ ਹੁੰਦੀ ਹੈ ਨਾ, ਉਹਦਾ ਇੱਕ ਆਡੀਅੰਸ ਦਾ ਝੁਕਾਅ ਹੈ। ਸਾਡੀ ਅਗਰ ਅਸੀਂ ਫਿਲਮ ਇੰਡਸਟਰੀ ਦੀ ਗੱਲ ਕਰੀਏ, ਪੰਜਾਬ ਫਿਲਮ ਇੰਡਸਟਰੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਵੇਲੇ। ਮੈਂ ਸਮਝਦਾ ਕਿ ਆਡੀਅੰਸ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਇਕੱਲਾ ਇੱਕ ਜੋਨਰ ਜਿਹੜਾ ਕਾਮੇਡੀ ਉਹਨੂੰ ਛੱਡ ਕੇ ਹੋਰ ਚੀਜ਼ਾਂ ਨੂੰ ਵੀ ਐਕਸਪੈਰੀਮੈਂਟ ਕਰੀਏ।
ਹੂੰ ਬਿਲਕੁਲ।
ਜਨਤਾ, ਆਡੀਅੰਸ ਵੀ ਲਾਈਕ ਕਰਦੀ ਹੈ ਨਵੇਂ ਟੌਪਿਕ ਜਦੋਂ ਆਉਂਦੀ ਹੈ। ਮੈਂ ਖੁਦ ਆਪਣੀ ਫਿਲਮ ਜੱਟਾ ਡੋਲੀ ਨਾਲ ਦਾ ਇੰਨਾ ਵਧੀਆ ਰਿਸਪੌਂਸ ਐਕਸਪੈਕਟ ਨਹੀਂ ਕੀਤਾ ਸੀਗਾ, ਬਟ ਮੈਂ ਇੱਕ ਸੋਚ ਨਾਲ ਤੁਰਿਆ ਸੀਗਾ, ਮੈਨੂੰ ਵਧੀਆ ਲੱਗਿਆ, ਉਹ ਸੋਚ ਪੂਰੀ ਹੋਈ।
ਹੂੰ
ਮੈਂ ਚਾਹੁੰਦਾ ਜਿਹੜੇ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਉਹ ਵੀ ਹੋਰ ਨਵੇਂ ਨਵੇਂ ਟੌਪਿਕ, ਇੱਦਾਂ ਦੇ ਟੌਪਿਕ ਚੁੱਕੋ, ਆਡੀਅੰਸ ਮੂਹਰੇ ਲੈ ਕੇ ਆਓ, ਨਵੀਂ ਨਵੀਂ ਚੀਜ਼ਾਂ, ਨਵੇਂ ਨਵੇਂ ਜ਼ੋਨਸ, ਨਵੀਂ ਨਵੇਂ ਟੌਪਿਕਸ ਅਸੀਂ ਚੱਕੀਏ।
ਹੂੰ ਬਿਲਕੁਲ।
ਸਾਡੇ ਆਡੀਅੰਸ ਵੀ ਰਿਪੀਟਿਡ ਹੋ ਜਾਏਗੀ ਤਾਂ ਕਹਿਣਾ ਹੋਣਾ ਕਿੰਨੀਆਂ ਕੁ ਫਿਲਮਾਂ ਕਾਮੇਡੀ ਦੇਖ ਲੈਣਗੇ ਇਕੱਲੇ, ਹੈ ਨਾ?
ਹੂੰ ਹੂੰ
ਤੇ ਨਵੇਂ ਨਵੇਂ ਟੌਪਿਕ ਜ਼ਰੂਰ ਚੱਕੋ ਜੀ, ਸਿਨੇਮਾ ਘਰਾਂ 'ਚ ਜਾ ਕੇ ਫਿਲਮ ਜ਼ਰੂਰ ਦੇਖੋ ਜੀ।
ਜੀ, ਬਹੁਤ ਬਹੁਤ ਸ਼ੁਕਰੀਆ, thank you.
Thank you, thank you very much, thank you.
ਵੱਡਾ ਥੀਏਟਰ 'ਚ ਦੇਖ ਕੇ ਮਜ਼ਾ ਆਇਆ, ਅੱਛਾ ਲੱਗਿਆ, ਆਰਾਮ, ਰਿਲੈਕਸ, ਕਾਮ ਹੋਇਆ ਕਿ ਇੰਨੀ ਬਣ ਗਈ ਹੁਣ ਅੱਛੀ ਮੂਵੀ ਹੈ।
ਹੂੰ ਹੂੰ ਅੱਛਾ, ਪੜ੍ਹਾਈ ਤੇ ਐਕਟਿੰਗ ਨੂੰ ਕਿਵੇਂ ਮੈਨੇਜ ਕੀਤਾ?
ਪੜ੍ਹਾਈ ਅਤੇ ਐਕਟਿੰਗ ਨੂੰ ਮੈਨੇਜ ਕਰ ਲੈਂਦੇ ਹਾਂ। ਸਕੂਲ 'ਚ ਵੈਸੇ ਦੱਸਿਆ ਹੋਇਆ ਪ੍ਰਿੰਸੀਪਲ ਨੂੰ ਕਿ ਐਕਟਰ ਹੈ, ਤਾਂ ਫਿਰ ਉਹ ਇੱਕ ਦੋ ਦਿਨ ਦੀ ਛੁੱਟੀ ਦੇ ਦਿੰਦੇ ਆ।
ਹੂੰ
ਬਾਕੀ ਸਿਲੇਬਸ ਕਵਰ ਹੋ ਜਾਂਦਾ ਸਾਰਾ, ਪ੍ਰੋਬਲਮ ਨਹੀਂ ਆਉਂਦੀ ਕੋਈ।
ਅੱਛਾ ਜੇ ਅੱਛਾ, ਜਦੋਂ ਐਕਟਿੰਗ ਕੀਤੀ ਸੀ ਕਿੰਨੀ ਕੁ ਪ੍ਰੈਕਟਿਸ ਕਰਨੀ ਪਈ ਇਸ ਰੋਲ ਨੂੰ ਨਿਭਾਉਣ ਦੇ ਲਈ?
ਪ੍ਰੈਕਟਿਸ ਕਰਨੀ ਪਈ ਸੀ, ਗਰਮੀ ਸੀਗੀ ਟਵੈਲਵ ਨੂਨ 'ਚ ਰਾਜਸਥਾਨ 'ਚ, ਜੂਨ ਜੁਲਾਈ ਦਾ ਮਹੀਨਾ, ਫਿਰ ਪ੍ਰੈਕਟਿਸ ਤਾਂ ਉੱਥੇ ਹੋ ਹੀ ਜਾਂਦੀ ਹੈ ਵੈਸੇ ਹੀ, ਪਰ ਪ੍ਰੈਕਟਿਸ ਜ਼ਿਆਦਾ ਨਹੀਂ, ਬਸ ਉਹ ਦਸ ਦਿਨ ਦੇ ਸੀਗੇ, ਰਿਹਰਸਲ ਕਰਨੀ ਹੈ, ਡਾਇਲੋਗ ਯਾਦ ਕਰਨੇ ਹੈ, ਬਸ ਆਹੀ, ਜ਼ਿਆਦਾ ਕੁਛ ਨਹੀਂ।
ਹੂੰ ਹੂੰ ਅੱਛਾ, ਜਦੋਂ ਵੱਡੇ ਵੱਡੇ ਸੈਲੀਬ੍ਰਿਟੀਜ਼ ਦੇ ਨਾਲ ਗ- ਜਦੋਂ ਕੰਮ ਕਰਦੇ ਹੋ, ਇੱਦਾਂ ਡਰ ਲੱਗਦਾ ਕਿ ਹਾਏ ਮੈਂ ਕਰ ਲੂੰਗਾ ਜਾਂ ਇੱਦਾਂ ਕੁਝ ਹੁੰਦਾ ਮਨ ਦੇ ਵਿੱਚ ਆਉਂਦਾ?
ਸਟਾਰਟਿੰਗ ਸਟਾਰਟਿੰਗ 'ਚ ਹੁੰਦਾ ਜਿਵੇਂ ਜਾਣਦੇ ਆ, ਜਦੋਂ ਮਿਲਦੇ ਆ ਉਦੋਂ ਤਾਂ ਫਿਰ ਰਿਲੈਕਸ ਹੀ ਹੋ ਜਾਂਦੇ, ਕਾਮ ਕਾਮ ਹੋ ਜਾਂਦੇ ਆ।
ਹੂੰ
ਪਹਿਲਾਂ ਉਹ ਹਾਏ ਹਰੀਸ਼ ਵਰਮਾ ਸਰ ਨਾਲ ਕਰਨਾ, ਹਰੀਸ਼ ਵਰਮਾ ਸਰ ਨਾਲ ਕਰਨਾ, ਉੱਥੇ ਜਾ ਕੇ ਮਿਲੇ ਫਿਰ ਕਾਮ ਹੋ ਗਏ।
ਹੂੰ
ਵੈਸੇ ਐਕਚੁਅਲੀ ਇਹ ਮੇਰੀ ਦੂਸਰੀ ਫਿਲਮ ਹੈ ਹਰੀਸ਼ ਵਰਮਾ ਸਰ ਦੇ ਨਾਲ।
ਹੂੰ ਹੂੰ
ਆਹ ਥਰਟੀਨਥ ਫਿਲਮ ਹੈ ਮੇਰੀ ਮੰਥਲੀ।
ਹੂੰ
ਤਾਂ ਫਿਰ ਪਹਿਲਾਂ ਤਾਂ ਮਿਲਿਆ ਹੋਇਆ ਸੀ ਮੁੰਡਾ ਹੀ ਚਾਹੀਦਾ 'ਚ, ਹੁਣ ਇਹ ਦੂਸਰੀ ਸੀਗੀ, ਸਰ ਨਾਲ ਮਿਲਿਆ, ਸਰ ਨੇ ਪਛਾਣ ਲਿਆ ਸੀ ਪਹਿਲਾਂ ਹੀ।
ਹੂੰ ਹਾਂ
ਫਿਰ ਬਸ ਸ਼ੂਟਿੰਗ ਕਰਕੇ ਉੱਥੇ ਆ ਗਏ।
ਹੂੰ
ਹੁਣ ਫਿਲਮ ਦੇਖੀ ਹੈ, ਬੜੀ ਅੱਛੀ ਹੈ ਤੇ ਦਰਸ਼ਕਾਂ ਨੂੰ ਮੈਂ ਆ ਕਹਿਣਾ ਚਾਹੂੰਗਾ ਕਿ ਫਿਲਮ ਦੇਖਣ ਆਇਓ ਜ਼ਰੂਰ।
ਹੂੰ ਅੱਛਾ, ਜਿਹੜੇ ਤੁਹਾਡੀ ਉਮਰ ਦੇ ਬੱਚੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਵੇਂ ਮੈਨੇਜ ਕਰਨਾ ਹੈ, ਕਿਵੇਂ ਗਰੋ ਕਰਨਾ ਹੈ, ਕਿਵੇਂ ਸਭ ਚੀਜ਼ਾਂ ਦੇ ਨਾਲ ਆਪਣੇ ਪੇਰੈਂਟਸ ਦਾ ਨਾਮ ਵੀ ਰੋਸ਼ਨ ਕਰਨਾ ਹੈ?
ਬਸ ਮਿਹਨਤ ਕਰਨੀ ਹੈ, ਬਾਕੀ ਆਹੀ ਕੁਛ ਹੈ।
ਹੂੰ
ਮਿਹਨਤ ਕਰੋ, ਲਿੰਕ ਬਣਾਓ ਆਪਣਾ, ਇੰਸਟਾਗ੍ਰਾਮ 'ਤੇ ਪਾਓ, ਫੇਸਬੁੱਕ 'ਤੇ ਪਾਓ, ਸਾਰਾ ਕੁਛ।
ਹੂੰ ਹੂੰ
ਬਸ ਆਹੀ ਹੈ, ਗੱਲਬਾਤ ਕਰੋ ਡਾਇਰੈਕਟਰਾਂ ਨਾਲ, ਮੈਸੇਜ ਮੁਸੇਜ, ਬਸ ਹੋਰ ਤਾਂ ਕੁਛ।
ਹੂੰ ਜੀ, thank you.
Thank you.